Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬੱਚਿਆਂ ਕੋਲੋਂ ਤੀਜੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਜੀਵਨ ਦੇ ਬਾਰੇ ਕੁਝ ਪ੍ਰਸ਼ਨ ਪੁੱਛਣੇ ਨੇ। ਜਿਹੜਾ ਬੱਚਾ ਜ਼ਿਆਦਾ ਆਨਸਰ ਦਊਗਾ, ਅੱਜ ਜ਼ਿਆਦਾ ਉਹ ਕੈਂਡੀਆਂ ਜਿੱਤ ਕੇ ਜਾਊਗਾ ਜੀ। ਆਜੋ ਆਪਾਂ ਪੁੱਛਦੇ ਹਾਂ ਨਾ ਜੀ। ਸ਼੍ਰੀ ਗੁਰੂ ਅਮਰਦਾਸ ਜੀ ਨੇ ਦੁਹਿਤਾ ਬਾਣੀ ਕਾ ਬੋਹਿਤਾ ਕਿਸ ਨੂੰ ਆਖਿਆ ਸੀ?
ਸ਼੍ਰੀ ਗੁਰੂ ਅਮ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ।
ਠੀਕ ਹੈ ਜੀ। ਸ਼੍ਰੀ ਗੁਰੂ ਅਮਰਦਾਸ ਜੀ ਪੰਜਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਰਿਸ਼ਤੇ ਵਿੱਚ ਕੀ ਲੱਗਦੇ ਸਨ?
ਨਾਨਾ ਜੀ।
ਠੀਕ ਹੈ ਜੀ। ਸ਼੍ਰੀ ਗੁਰੂ ਅਮਰਦਾਸ ਜੀ ਕਿੰਨਾ ਸਮਾਂ ਗੁਰਦੱਦੀ ਗੁਰਗੱਦੀ ਤੇ ਬਿਰਾਜਮਾਨ ਸਨ?
ਬਾਈ ਸਾਲ ਪੰਜ ਮਹੀਨੇ।
ਠੀਕ ਹੈ। ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਸਿੱਖਾਂ ਦੇ ਧਰਮ ਪ੍ਰਚਾਰ ਦੇ ਲਈ ਕੁੱਲ ਕਿੰਨੀਆਂ ਮੰਜੀਆਂ ਤੇ ਕਿੰਨੇ ਪੀੜ੍ਹੇ ਸਥਾਪਿਤ ਕੀਤੇ ਸਨ?
ਬਾਈ ਮੰਜੀਆਂ ਤੇ ਬਵੰਜਾ ਪੀੜ੍ਹੇ ਸਥਾਪਿਤ ਕੀਤੇ।
ਅਕਬਰ ਬਾਦਸ਼ਾਹ ਨਿਮਰਤਾ ਧਾਰ ਕੇ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਕਦੋਂ ਤੇ ਕਿੱਥੇ ਆਏ ਸਨ?
ਗੋਇੰਦਵਾਲ ਸਾਹਿਬ।
ਹਾਂਜੀ, ਕਿਹੜੇ ਸੰਨ ਦੇ ਵਿੱਚ?
ਪੰਦਰਾਂ ਸੌ ਉਨਾਸੀ ਈਸਵੀ।
ਨਹੀਂ ਨਹੀਂ, ਗਲਤ ਜੀ।
ਪੰਦਰਾਂ ਸੌ ਪੈਂਹਠ ਈਸਵੀ।
ਠੀਕ ਹੈ ਜੀ। ਸ਼੍ਰੀ ਗੁਰੂ ਅਮਰਦਾਸ ਜੀ ਨੇ ਗੁਰਿਆਈ ਬਖਸ਼ਿਸ਼ ਕਰਦੇ ਸਮੇਂ ਗੁਰਿਆਈ ਦੀ ਰਸਮ ਕਿਸ ਨੇ ਨਿਭਾਈ ਸੀ?
ਬਾਬਾ ਬੁੱਢਾ ਜੀ ਨੇ।
ਠੀਕ ਹੈ ਜੀ। ਸ਼੍ਰੀ ਗੁਰੂ ਅਮਰਦਾਸ ਜੀ ਨੇ ਕਿਹੜਾ ਨਗਰ ਵਸਾਇਆ ਸੀ?
ਗੋਬਿੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ।
ਗੋਇੰਦਵਾਲ ਸਾਹਿਬ, ਠੀਕ ਹੈ। ਸ਼੍ਰੀ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਵਿਖੇ ਬਾਉਲੀ ਕਦੋਂ ਤਿਆਰ ਕਰਵਾਈ ਸੀ?
ਸੰਨ ਪੰਦਰਾਂ ਸੌ ਚੌਂਹਠ ਈਸਵੀ ਨੂੰ।
ਠੀਕ ਹੈ ਜੀ। ਪਹਿਲੇ ਪੰਗਤ ਪਾਛੇ ਸੰਗਤ ਕਿਸ ਗੁਰੂ ਜੀ ਨੇ ਆਖਿਆ ਸੀ?
ਧੰਨ ਸ਼੍ਰੀ ਗੁਰੂ ਅਮਰਦਾਸ ਜੀ।
ਜੋੜ ਮੇਲਿਆਂ ਦੀ ਆਰੰਭਤਾ ਕਿਸ ਗੁਰੂ ਸਾਹਿਬ ਨੇ ਕੀਤੀ ਸੀ?
ਗੁਰੂ ਅਮਰਦਾਸ ਜੀ।
ਗੁਰੂ ਅਮਰਦਾਸ ਜੀ ਨੇ ਕਿੰਨੇ ਰਾਗਾਂ ਦੇ ਵਿੱਚ ਬਾਣੀ ਰਚਨਾ ਕੀਤੀ ਆ?
ਸਤਾਰਾਂ ਰਾਗਾਂ ਸਤਾਰਾਂ ਰਾਗਾਂ ਨੌ ਸੌ ਸੱਤ ਸ਼ਬਦਾਂ ਵਿੱਚ।
ਠੀਕ ਹੈ ਜੀ। ਗੁਰੂ ਅਮਰਦਾਸ ਜੀ ਦੀ ਇੱਕ ਬਾਣੀ ਦਾ ਨਾਮ ਦੱਸੋ।
ਗੁਰੂ ਅਮਰਦਾਸ ਜੀ ਦੀ ਇੱਕ ਬਾਣੀ ਦਾ ਨਾਮ?
ਹਾਂਜੀ, ਜਿਹੜੀ।
ਆਨੰਦ ਸਾਹਿਬ।
ਠੀਕ ਹੈ ਜੀ। ਸ਼੍ਰੀ ਗੁਰੂ ਅਮਰਦਾਸ ਜੀ ਦੇ ਨਾਲ ਸੰਬੰਧਿਤ ਪੰਜ ਗੁਰਦੁਆਰਿਆਂ ਦੇ ਨਾਮ ਦੱਸੋ।
ਬਾਉਲੀ ਸਾਹਿਬ, ਸੰਤ ਸਾਹਿਬ ਸੰਤ ਸਾਹਿਬ, ਜਨਮ ਸਥਾਨ ਸਾਹਿਬ, ਦਮਦਮਾ ਸਾਹਿਬ, ਚੁਬਾਰਾ ਸਾਹਿਬ, ਗੋਬਿੰਦਵਾਲ ਸਾਹਿਬ।
ਠੀਕ ਹੈ ਜੀ। ਗੁਰੂ ਅਮਰਦਾਸ ਜੀ ਨੇ ਇਸਤਰੀ ਜਾਤੀ ਨੂੰ ਨਿਆਂ ਅਤੇ ਅਤਿਆਚਾਰ ਤੋਂ ਕਿਵੇਂ ਬਚਾਇਆ ਸੀ? ਅਨਿਆਏ।
ਸਤੀ ਪ੍ਰਥਾ ਅਤੇ ਪਰਦਾ ਪ੍ਰਥਾ।
ਠੀਕ ਹੈ ਜੀ। ਗੁਰੂ ਅਮਰਦਾਸ ਜੀ ਦੇ ਪਿਤਾ ਜੀ ਦਾ ਨਾਮ ਕੀ ਸੀ?
ਸ਼੍ਰੀ ਤੇਜਭਾਨ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।